ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂੰ ਨ ਛਾਡੇ ਖੇਤ। ਵਾਹੁ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਪਟਨਾ ਸ਼ਹਿਰ ਦੇ ਵਿੱਚ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਸਾਹਿਬਾਂ ਦਾ ਜਿਸ ਵੇਲੇ ਜਨਮ ਹੋਇਆ, ਪਿਆਰੀ ਸਾਧ ਸੰਗਤ, ਮਾਤਾ ਨਾਨਕੀ ਜੀ ਨੇ ਆਪਣੇ ਪੋਤਰੇ ਦੇ ਜਨਮ ਦੀ ਖਬਰ ਕਰਨ ਵਾਸਤੇ ਇੱਕ ਉਚੇਚੇ ਆਦਮੀ ਨੂੰ ਚਿੱਠੀ ਦੇ ਕੇ ਆਪਣੇ ਸੁਪੁੱਤਰ ਸ੍ਰੀ ਗੁਰੂ ਤੇਗ ਬਹਾਦਰ ਜੀ ਪਾਸ ਧੁਬਰੀ ਸ਼ਹਿਰ ਭੇਜਿਆ। ਜਦੋਂ ਉਹ ਆਦਮੀ ਚਿੱਠੀ ਲੈ ਕੇ ਗੁਰੂ ਜੀ ਪਾਸ ਪਹੁੰਚਾ ਨਾ, ਪਿਆਰੀ ਸਾਧ ਸੰਗਤ ਜੀ, ਗੁਰੂ ਜੀ ਨੇ ਚਿੱਠੀ ਪੜ੍ਹ ਕੇ ਜਦ ਰਾਜਾ ਰਾਮ ਸਿੰਘ ਨੂੰ ਇਹ ਖੁਸ਼ੀਆਂ ਭਰੀ ਖਬਰ ਸੁਣਾਈ ਨਾ, ਪਿਆਰੀ ਸਾਧ ਸੰਗਤ, ਤਾਂ ਰਾਜੇ ਨੇ ਆਪਣੇ ਫੌਜੀ ਰਾਜੇ ਫੌਜੀ ਬਾਜੇ ਵਜਵਾਏ, ਤੋਪਾਂ ਦੀ ਸਲਾਮੀ ਦਿੱਤੀ ਅਤੇ ਗਰੀਬਾਂ ਨੂੰ ਬਹੁਤ ਦਾਨ ਦਿੱਤਾ। ਚਿੱਠੀ ਲੈ ਕੇ ਆਉਣ ਵਾਲੇ ਸਿੱਖ ਨੂੰ ਨਾ ਗੁਰੂ ਜੀ ਨੇ ਬਹੁਤ ਖੁਸ਼ੀਆਂ ਬਖਸ਼ੀਆਂ, ਬਹੁਤ ਧਨ ਬਖਸ਼ਿਸ਼ ਕੀਤਾ। ਉਸ ਦਾ ਲੋਕ ਪਰਲੋਕ ਪਿਆਰੀ ਸਾਧ ਸੰਗਤ ਜੀ ਸਵਾਰ ਦਿੱਤਾ। ਉਪਰੰਤ ਗੁਰੂ ਜੀ ਨੇ ਮਾਤਾ ਜੀ ਨੂੰ ਚਿੱਠੀ ਲਿਖੀ ਕਿ ਮਾਤਾ ਜੀ, ਮੈਂ ਸਮੇਂ ਮੈਂ ਇਸ ਸਮੇਂ ਨਾ ਕਾਮਰੂਪ ਪਾਸ ਧੁਬਰੀ ਸ਼ਹਿਰ ਪਹੁੰਚ ਕੇ ਠਹਿਰੇ ਹੋਏ ਹਾਂ। ਰਾਜਾ ਰਾਮ ਸਿੰਘ ਦਾ ਕੰਮ ਸਵਾਰ ਕੇ ਅਸੀਂ ਛੇਤੀ ਹੀ ਵਾਪਸ ਤੁਹਾਡੇ ਪਾਸ ਪਟਨੇ ਆ ਜਾਵਾਂਗੇ।
ਗੁਰੂ ਨਾਨਕ ਸਾਹਿਬ ਤੁਹਾਡੇ ਅੰਗ ਸੰਗ ਹੈ, ਤੁਸੀਂ ਕੋਈ ਚਿੰਤਾ ਨਹੀਂ ਕਰਨੀ। ਸਾਹਿਬਜ਼ਾਦੇ ਦਾ ਨਾਮ ਗੋਬਿੰਦ ਰਾਏ ਰੱਖਣਾ। ਇਹ ਅਸੀਸਾਂ ਭਰੀ ਤੇ ਧੀਰਜ ਵਾਲੀ ਚਿੱਠੀ ਪੜ੍ਹ ਕੇ ਮਾਤਾ ਜੀ ਅਤੇ ਸਾਰਾ ਪਰਿਵਾਰ ਬੜੇ ਪ੍ਰਸੰਨ ਹੋਏ। ਤੇ ਜਿਹੜਾ ਵੀ ਕੋਈ ਮੰਗਤਾ ਜਾਂ ਹੋਰ ਪ੍ਰੇਮੀ ਮਾਤਾ ਜੀ ਨੂੰ ਵਧਾਈ ਦੇਣ ਘਰ ਆਉਂਦਾ ਤਾਂ ਮਾਤਾ ਜੀ ਉਸ ਨੂੰ ਧਨ, ਬਸਤਰ ਅਤੇ ਮਿਠਾਈਆਂ ਆਦਿ ਨਾਲ ਪ੍ਰਸੰਨ ਕਰਕੇ ਭੇਜਦੇ। ਘਰ ਆਉਣ ਵਾਲਿਆਂ ਇਸਤਰੀਆਂ ਦੇ ਛਾਏ ਪਰਛਾਏ ਤੋਂ ਸਾਹਿਬਜ਼ਾਦੇ ਨੂੰ ਦੀ ਰੱਖਿਆ ਵਾਸਤੇ ਮਾਤਾ ਜੀ ਨੇ ਅਨੇਕ ਪ੍ਰਕਾਰ ਦੇ ਬਚਾਓ ਕਰ ਕਰਦੇ ਰਹਿੰਦੇ ਸਨ। ਜੈਸਾ ਕਿ ਦਰਸ਼ਨ ਕਰਨ ਆਈਆਂ ਇਸਤਰੀਆਂ ਨੂੰ ਸਾਹਿਬਜ਼ਾਦੇ ਦੇ ਦਰਸ਼ਨ ਦੂਰੋਂ ਹੀ ਦੂਰੋਂ ਹੀ ਕਰਵਾਉਣੇ, ਆਪਣੇ ਕੁੱਛੜ ਚੱਕ ਕੇ ਕਰਾ ਦਿੰਦੇ। ਕਿਸੇ ਓਪਰੇ ਮਰਦ ਨੂੰ ਘਰ ਦੇ ਬੂਹੇ ਵਿੱਚ ਨਾ ਵੜਨ ਦਿੰਦੇ, ਕਿਉਂਕਿ ਬਾਲਕ ਰੂਪ ਕ੍ਰਿਸ਼ਨ ਭਗਵਾਨ ਨੂੰ ਕੰਸ ਦੀ ਭੇਜੀ ਹੋਈ ਪੂਤਨਾ ਦਾਈ ਨੇ ਆਪਣੇ ਥਣਾਂ ਨੂੰ ਜ਼ਹਿਰ ਲਾ ਕੇ ਦੁੱਧ ਪਿਆਇਆ ਸੀ, ਮਾਰਨ ਦੀ ਕੋਸ਼ਿਸ਼ ਕੀਤੀ ਸੀ। ਪਰ ਕ੍ਰਿਸ਼ਨ ਜੀ ਆਪ ਪਰਮੇਸ਼ਰ ਅਵਤਾਰ ਸਨ, ਉਹ ਆਪ ਬਚ ਗਏ ਅਤੇ ਪੂਤਨਾ ਪਾਪਣ ਨੂੰ ਮਾਰ ਦਿੱਤਾ। ਇਸ ਤਰ੍ਹਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਬਾਲਕ ਰੂਪ ਵਿੱਚ ਪਖਿਆਰਨ ਖੜਾਵੀ ਇਸਤਰੀ ਨੇ ਆਪਣੇ ਥਣਾਂ ਨੂੰ ਬੋਹ ਲਾ ਕੇ ਅਤੇ ਘਰ ਦੇ ਇੱਕ ਰਸੋਈਏ ਦੇ ਰਾਹੀਂ ਰਸੋਈਏ ਨੇ ਦਹੀਂ ਵਿੱਚ ਜ਼ਹਿਰ ਮਿਲਾ ਕੇ ਮਾਰਨ ਦੀ ਯਤਨ ਕੀਤਾ ਸੀ, ਪਰ ਆਪ ਜੀ ਨੂੰ ਗੁਰੂ ਅਵਤਾਰ ਹੋਣ ਕਰਕੇ ਕੋਈ ਖੇਦ ਨਾ ਪਹੁੰਚਿਆ। ਇਹਨਾਂ ਗੱਲਾਂ ਨੂੰ ਯਾਦ ਕਰਕੇ ਮਾਤਾ ਜੀ ਕਿਸੇ ਨੂੰ ਵੇਖਣ ਵਿਖਾਉਣ ਵਾਸਤੇ ਸਾਹਿਬਜ਼ਾਦੇ ਨੂੰ ਨਹੀਂ ਦਿੰਦੇ ਸਨ। ਅੱਜ ਭੀਖਣ ਸ਼ਾਹ ਪਿੰਡ ਕੁੜਾਮ ਰਿਆਸਤ ਪਟਿਆਲਾ ਦਾ ਰਹਿਣ ਵਾਲਾ ਸੀ। ਪਿਆਰੀ ਸਾਧ ਸੰਗਤ, ਇੱਕ ਖੁਦਾ ਰਸੀਦਾ ਸਾਈਂ ਅਤੇ ਲੋ ਆਪਣੇ ਚੇਲੇ ਪਾਸ ਪਿੰਡ ਠਾਸਕੇ ਜ਼ਿਲ੍ਹਾ ਕਰਨਾਲ ਵਿੱਚ ਠਹਿਰਿਆ ਹੋਇਆ ਸੀ। ਪਿਆਰੀ ਸਾਧ ਸੰਗਤ ਜੀ, ਐਤਵਾਰ ਪੋਹ ਸੂ ਦੀ ਸਪਤਮੀ ਨੂੰ ਜਿਸ ਸਮੇਂ ਸਾਹਿਬਜ਼ਾਦੇ ਦਾ ਪਟਨੇ ਵਿੱਚ ਜਨਮ ਹੋਇਆ ਤਾਂ ਪੀਰ ਆਪਣੇ ਇਸ਼ਟ ਦੀ ਯਾਦ ਵਿੱਚ ਬੈਠਾ ਹੋਇਆ ਸੀ। ਉਸ ਨੂੰ ਅਚਨਚੇਤ ਹੀ ਪੂਰਬ ਦਿਸ਼ਾ ਵੱਲੋਂ ਰੋਸ਼ਨੀ ਦਿਸੀ, ਜਿਸ ਨੂੰ ਵੇਖ ਕੇ ਉਸਨੇ ਅਨੁਭਵ ਕੀਤਾ ਕਿ ਇਸ ਦਿਸ਼ਾ ਵਿੱਚ ਵਿੱਚ ਇਸ ਸਮੇਂ ਕੋਈ ਮਹਾਂਪੁਰਸ਼ ਪੈਦਾ ਹੋਇਆ ਹੈ।
ਜਿਹੜਾ ਜ਼ੋਰ ਜ਼ੁਲਮ ਦੇ ਹਨੇਰੇ ਨੂੰ ਦੂਰ ਕਰੇਗਾ। ਪੀਰ ਨੇ ਸ਼ੀਘਰ ਹੀ ਉੱਠ ਕੇ ਪੂਰਬ ਵੱਲ ਦਿਸ਼ਾ ਵੱਲ ਮੂੰਹ ਕਰਕੇ ਸਜਦਾ ਕੀਤਾ। ਪੀਰ ਦੇ ਚੇਲਿਆਂ ਨੇ ਪੁੱਛਿਆ, ਪੀਰ ਜੀ, ਮੱਕਾ ਕਾ ਮੱਕਾ ਕਾਬਾ ਤਾਂ ਪੱਛਮ ਦਿਸ਼ਾ ਵਿੱਚ ਹੈ, ਤੁਸੀਂ ਪੂਰਬ ਵੱਲ ਸਜਦਾ ਕਰ ਕਰ ਦਿੱਤਾ। ਪੀਰ ਜੀ ਨੇ ਕਿਹਾ, ਇਹ ਇਸ ਵਾਸਤੇ ਕਿ ਇੱਧਰ ਅੱਜ ਦੀਨ ਅਤੇ ਦੁਨੀਆ ਦਾ ਵਾਲੀ ਮਨੁੱਖਾ ਜਨਮ ਲੈ ਕੇ ਸੰਸਾਰ ਵਿੱਚ ਆਇਆ, ਪ੍ਰਗਟ ਹੋਇਆ ਅੱਜ ਸੰਸਾਰ ਵਿੱਚ। ਹੁਣ ਮੈਂ ਤੁਹਾਨੂੰ ਨੂਰੀ ਦਰਸ਼ਨ ਕਰਨ ਵਾਸਤੇ ਪਟਨੇ ਛੇਤੀ ਹੀ ਜਾਣਾ ਚਾਹੀਦਾ ਹੈ। ਉਪਰੰਤ ਪੀਰ ਭੀਖਨ ਸ਼ਾਹ ਤਿਆਰੀ ਕਰਕੇ ਆਪਣੇ ਦੋ ਚੇਲਿਆਂ ਨੂੰ ਨਾਲ ਲੈ ਕੇ ਹੌਲੀ ਹੌਲੀ ਚੱਲ ਕੇ ਪਟਨੇ ਪਹੁੰਚ ਗਿਆ। ਪੀਰ ਜੀ ਨੇ ਵੇਖਿਆ ਕਿ ਪਟਨੇ ਦਾ ਹਰ ਇੱਕ ਜੀਵ ਅਤੇ ਬਨਸਪਤੀ ਦਾ ਪੱਤਾ ਪੱਤਾ ਖੁਸ਼ੀਆਂ ਨਾਲ ਭਰਪੂਰ ਪ੍ਰਸੰਨ ਹੈ। ਪੀਰ ਪੀਰ ਜੀ ਪੁੱਛ ਗਿੱਛ ਕਰਕੇ ਉਸ ਘਰ ਅੱਗੇ ਜਿੱਥੇ ਸਾਹਿਬਜ਼ਾਦੇ ਦਾ ਜਨਮ ਹੋਇਆ ਨਾ ਪਿਆਰੀ ਸਾਧ ਸੰਗਤ ਜੀ, ਪਹੁੰਚ ਗਏ। ਘਰ ਦੇ ਦਰਵਾਜ਼ੇ ਅੱਗੇ ਪੀਰ ਜੀ ਨੇ ਵੇਖਿਆ ਕਿ ਸਿੱਖ ਸੰਗਤਾਂ ਦੀ ਭੀੜ ਲੱਗੀ ਹੋਈ ਹੈ ਅਤੇ ਹਰ ਇੱਕ ਪ੍ਰਾਣੀ ਖੁਸ਼ੀ ਪ੍ਰਗਟ ਕਰਨ ਵਾਸਤੇ ਉਤਾਵਲਾ ਹੋ ਰਿਹਾ ਹੈ। ਪੀਰ ਜੀ ਨੇ ਮਾਮਾ ਕਿਰਪਾਲ ਨੂੰ ਮਿਲ ਕੇ ਬੇਨਤੀ ਕੀਤੀ, ਅਸੀਂ ਬਹੁਤ ਦੂਰ ਪੰਜਾਬ ਦੇਸ਼ ਤੋਂ ਸਾਹਿਬਜ਼ਾਦੇ ਦੇ ਕੇਵਲ ਦਰਸ਼ਨ ਕਰਨ ਹੀ ਆਏ ਹਾਂ, ਸਾਨੂੰ ਦਰਸ਼ਨ ਕਰਾ ਦਿਓ। ਜਦ ਮਾਮਾ ਕਿਰਪਾਲ ਜੀ ਨੇ ਮਾਤਾ ਨਾਨਕੀ ਜੀ ਨੂੰ ਜਾ ਕੇ ਇਹ ਗੱਲ ਦੱਸੀ ਕਿ ਇੱਕ ਮੁਸਲਮਾਨ ਫਕੀਰ ਆਪਣੇ ਦੋ ਚੇਲਿਆਂ ਨਾਲ ਸਾਹਿਬਜ਼ਾਦੇ ਦੇ ਦਰਸ਼ਨ ਕਰਨ ਵਾਸਤੇ ਪੰਜਾਬ ਤੋਂ ਆਇਆ ਹੈ, ਤਾਂ ਮਾਤਾ ਜੀ ਨੇ ਮਨ ਵਿੱਚ ਬਹੁਤ ਡਰ ਕਰਕੇ ਕਿਹਾ ਕਿ ਬਾਦਸ਼ਾਹ ਕਿਹਾ ਕਿ ਬਾਦਸ਼ਾਹ ਗੁਰੂ ਘਰ ਦਾ ਘਰ ਨਾਲ ਵਿਰੋਧ ਰੱਖਦਾ ਹੈ। ਇਹ ਪੀਰ ਮੁਸਲਮਾਨ ਹੈ, ਕੀ ਪਤਾ ਕਿਸ ਗੱਲ ਵਾਸਤੇ ਇਹ ਆਪ ਆਇਆ ਹੈ, ਜਾਂ ਇਸ ਨੂੰ ਕਿਸੇ ਵਿਰੋਧੀ ਨੇ ਸਾਹਿਬਜ਼ਾਦੇ ਨੂੰ ਕੋਈ ਨੁਕਸਾਨ ਪਹੁੰਚਾਉਣਾ ਪਹੁੰਚਾਉਣ ਵਾਸਤੇ ਭੇਜਿਆ ਹੈ। ਮਾਤਾ ਜੀ ਨਾਲ ਵਿਚਾਰ ਕਰਕੇ ਮਾਮਾ ਕਿਰਪਾਲ ਜੀ ਨੇ ਬਾਹਰ ਆ ਕੇ ਪੀਰ ਨੂੰ ਕਿਹਾ, ਸਾਈਂ ਜੀ, ਜਦ ਤੱਕ ਇਹਨਾਂ ਦੇ ਪਿਤਾ ਜੀ ਇਹਨਾਂ ਦੇ ਦਰਸ਼ਨ ਨਾ ਕਰ ਲੈਣ, ਤਦ ਤੱਕ ਕਿਸੇ ਹੋਰ ਆਦਮੀ ਨੂੰ ਇਹਨਾਂ ਦੇ ਮੱਥੇ ਲਾਉਣਾ ਠੀਕ ਨਹੀਂ। ਤੁਸੀਂ ਕੁਝ ਮਹੀਨੇ ਠਹਿਰ ਕੇ ਫਿਰ ਆ ਜਾਣਾ, ਤਦ ਤੱਕ ਇਹਨਾਂ ਦੇ ਪਿਤਾ ਵੀ ਅਸਾਮ ਤੋਂ ਵਾਪਸ ਆ ਜਾਣਗੇ।
ਹੁਣ ਤੁਹਾਨੂੰ ਜਿਸ ਚੀਜ਼ ਦੀ ਲੋੜ ਹੈ ਲੈ ਜਾਓ। ਪਰ ਪੀਰ ਨੇ ਕਿਹਾ, ਮੈਨੂੰ ਇਹਨਾਂ ਦੇ ਦਰਸ਼ਨਾਂ ਤੋਂ ਬਿਨਾਂ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਇਹ ਖੁਦਾ ਰੂਪ ਹੈ, ਮੈਂ ਇਹਨਾਂ ਦੇ ਦਰਸ਼ਨ ਕਰਕੇ ਹੀ ਜਾਵਾਂਗਾ। ਪਰ ਜਦ ਫਿਰ ਵੀ ਨਾ ਮਾਤਾ ਜੀ ਨੇ ਨਾ ਫਰ ਨਾ ਕੀਤੀ ਨਾ, ਤਾਂ ਪੀਰ ਖਾਣਾ ਪੀਣਾ ਛੱਡ ਕੇ ਬੂਹੇ ਅੱਗੇ ਆਸਣ ਲਾ ਕੇ ਬੈਠ ਗਿਆ। ਜਦ ਤਿੰਨ ਦਿਨ ਇਸ ਤਰ੍ਹਾਂ ਬੀਤ ਗਏ ਨਾ, ਤਾਂ ਪੀਰ ਦਾ ਦ੍ਰਿੜ ਹਠ ਵੇਖ ਕੇ ਮਾਤਾ ਜੀ ਨੇ ਕਿਰਪਾਲ ਚੰਦ ਨੂੰ ਆਖਿਆ ਕਿ ਪੀਰ ਨੂੰ ਸ਼ਹਿਜ਼ਾਦੇ ਦੇ ਦਰਸ਼ਨ ਕਰਾ ਦਿਓ। ਕਿਰਪਾਲ ਚੰਦ ਸੁੰਦਰ ਬਸਤਰਾਂ ਵਿੱਚ ਲਪੇਟ ਕੇ ਸਾਹਿਬਜ਼ਾਦੇ ਨੂੰ ਦੋਹਾਂ ਹੱਥਾਂ ਉੱਤੇ ਚੁੱਕ ਕੇ ਪੀਰ ਪਾਸ ਲੈ ਆਇਆ। ਪੀਰ ਭੀਖਣ ਸ਼ਾਹ ਨੇ ਬਾਲਕ ਰੂਪ ਦੇ ਦਰਸ਼ਨ ਕਰਕੇ ਨਮਸਕਾਰ ਕੀਤੀ ਅਤੇ ਫਿਰ ਦੋ ਕੁੱਜੀਆਂ, ਇੱਕ ਵਿੱਚ ਦੁੱਧ ਤੇ ਇੱਕ ਵਿੱਚ ਪਾਣੀ ਪਾ ਕੇ ਸਾਹਿਬਜ਼ਾਦੇ ਅੱਗੇ ਕੀਤੀਆਂ। ਸਾਹਿਬਜ਼ਾਦੇ ਨੇ ਅੰਗੜਾਈ ਲੈ ਕੇ ਆਪਣੀਆਂ ਬਾਹਾਂ ਲੰਮੀਆਂ ਕਰਕੇ ਦੋਹਾਂ ਕੁੱਜੀਆਂ ਉੱਤੇ ਆਪਣੇ ਦੋਵੇਂ ਹੱਥ ਰੱਖ ਦਿੱਤੇ। ਪਿਆਰੀ ਸਾਧ ਸੰਗਤ ਜੀ, ਇਹ ਵੇਖ ਕੇ ਪੀਰ ਬੜਾ ਪ੍ਰਸੰਨ ਹੋ ਗਿਆ ਅਤੇ ਸਜਦਾ ਕਰਕੇ ਨਮਸਕਾਰ ਕੀਤੀ। ਜਦ ਇਹ ਕੁੱਜੀਆਂ ਵਾਲੀ ਗੱਲ ਪੀਰ ਜੀ ਨੂੰ ਪੁੱਛੀ ਗਈ ਨਾ, ਤਾਂ ਉਹਨਾਂ ਨੇ ਦੱਸਿਆ ਕਿ ਮੈਂ ਇਹਨਾਂ ਦੀ ਪ੍ਰੀਖਿਆ ਕੀਤੀ ਸੀ ਕਿ ਇਹ ਹਿੰਦੂ ਮਜ਼ਹਬ ਦਾ ਪੱਖ ਕਰਨਗੇ ਜਾਂ ਮੁਸਲਮਾਨ ਦਾ, ਪਰ ਇਹਨਾਂ ਨੇ ਇਸ਼ਾਰਾ ਕੀਤਾ ਹੈ ਕਿ ਇਹ ਇਹਨਾਂ ਵਾਸਤੇ ਦੋਹਾਂ ਮਜ਼ਹਬਾਂ ਵਾਸਤੇ ਆਏ ਹਨ, ਇੱਕੋ ਜਿਹੇ ਹਨ, ਦੋਹਾਂ ਮਜ਼ਹਬਾਂ ਵਾਸਤੇ ਇੱਕੋ ਜਿਹੇ ਹਨ। ਇਸ ਉਪਰੰਤ ਪੀਰ ਬਾਲਕ ਰੂਪ ਗੁਰੂ ਜੀ ਦੀ ਮਹਿਮਾ ਕਰਦਾ ਹੋਇਆ ਵਾਪਸ ਠਾਸਕੇ ਨੂੰ ਮੁੜ ਪਿਆ, ਆਪਣੇ ਪਿੰਡ ਵਾਪਸ ਮੁੜ ਆਇਆ। ਮਾਤਾ ਜੀ ਨੇ ਸਾਹਿਬਜ਼ਾਦੇ ਦੇ ਸੌਣ ਅਤੇ ਖੇਡਣ ਵਾਸਤੇ ਇੱਕ ਬੜਾ ਸੁੰਦਰ ਪੰਘੂੜਾ ਬਣਾਇਆ ਸੀ, ਜਿਸ ਵਿੱਚ ਸਾਹਿਬਜ਼ਾਦੇ ਨੂੰ ਲਿਟਾ ਕੇ ਮਾਤਾ ਜੀ ਉਸ ਦੇ ਪਾਸ ਬੈਠ ਕੇ ਲੋਰੀਆਂ ਦਿੰਦੇ ਅਤੇ ਪੰਘੂੜੇ ਨੂੰ ਹਿਲਾ ਕੇ ਦਿਲ ਪ੍ਰਗਟਾਵਾ ਕਰਦੇ ਰਹਿੰਦੇ। ਆਪ ਜੀ ਦੇ ਹੱਥਾਂ ਦੇ ਕੜੇ, ਪੈਰ ਦੇ ਪੌਂਟੇ ਅਤੇ ਲੱਕ ਦੀ ਤੜਾਗੀ ਦੇ ਘੁੰਗਰੂ ਛਿਨ ਛਿਨ ਕਰਕੇ ਕਰਦੇ ਰਹਿੰਦੇ। ਮਾਤਾ ਨਾਨਕੀ ਜੀ ਇਸ਼ਨਾਨ ਕਰਾ ਕੇ ਸੁੰਦਰ ਗਹਿਣੇ ਕੱਪੜੇ ਪਹਿਨਾ ਕੇ ਪਹਿਨਾਉਂਦੇ ਅਤੇ ਗਡੀਰੇ ਨਾਲ ਖੇਡਣਾ ਵੇਖ ਕੇ ਬਹੁਤ ਪ੍ਰਸੰਨ ਹੁੰਦੇ। ਇੱਕ ਦਿਨ ਮਾਮਾ ਕਿਰਪਾਲ ਜੀ ਨੂੰ ਗੋਦੀ ਵਿੱਚ ਲੈ ਕੇ ਹੋਰ ਬਾਲਕਾਂ ਨਾਲ ਗੰਗਾ ਵਿੱਚ ਬੇੜੀ ਦੀ ਸੈਰ ਕਰ ਰਹੇ ਸਨ, ਤਾਂ ਗੰਗਾ ਦਾ ਪਾਣੀ ਉੱਪਰ ਚੜ੍ਹਦਾ ਆਵੇ। ਮਾਮਾ ਜੀ ਅਤੇ ਹੋਰ ਸਾਥੀ ਬਾਲਕ ਬਹੁਤ ਘਬਰਾਏ, ਪਰ ਗੰਗਾ ਦਾ ਪਾਣੀ ਆਪ ਜੀ ਦੇ ਚਰਨ ਪਰਸ ਕੇ ਪੈਰਾਂ ਤੱਕ ਪੈਰਾਂ ਨੂੰ ਛੂਹ ਕੇ ਤਤਕਾਲ ਹੀ ਹੇਠਾਂ ਆਪਣੇ ਅਸਲੀ ਟਿਕਾਣੇ ਚਲਿਆ ਗਿਆ। ਇਹ ਕੌਤਕ ਵੇਖ ਕੇ ਸਾਰੇ ਸਾਥੀਆਂ ਨੇ ਆਪ ਜੀ ਨੂੰ ਪੂਰਨ ਪੁਰਖ ਜਾਣ ਕੇ ਨਮਸਕਾਰ ਕੀਤੀ। ਘਰ ਦੇ ਵਿਹੜੇ ਵਿੱਚ ਇੱਕ ਖੂਹ ਸੀ ਪਿਆਰੀ ਸਾਧ ਸੰਗਤ, ਜਿਸ ਦਾ ਪਾਣੀ ਚੰਗਾ ਹੋਣ ਕਰਕੇ ਮੁਹੱਲੇ ਦੀਆਂ ਇਸਤਰੀਆਂ ਪਾਣੀ ਦੇ ਘੜੇ ਭਰਨ ਆਉਂਦੀਆਂ। ਜਦ ਇਹ ਇਸਤਰੀਆਂ ਪਾਣੀ ਨਾਲ ਭਰੇ ਹੋਏ ਘੜੇ ਸਿਰਾਂ ਤੇ ਚੁੱਕ ਕੇ ਤੁਰਦੀਆਂ ਸੀ ਨਾ, ਤਾਂ ਆਪ ਜੀ ਪਿੱਛੋਂ ਗੁਲੇਲ ਦਾ ਨਿਸ਼ਾਨਾ ਮਾਰ ਕੇ ਉਹਨਾਂ ਦੇ ਘੜੇ ਭੰਨ ਦਿੰਦੇ ਹਨ। ਉਹਨਾਂ ਦੇ ਰੋਜ਼ ਦੇ ਉਲਾਂਭੇ ਸੁਣ ਕੇ ਜਦ ਮਾਤਾ ਜੀ ਆਪ ਜੀ ਨੂੰ ਤਾੜਨਾ ਕਰਦੇ ਤਾਂ ਆਪ ਜੀ ਹੱਸ ਕੇ ਭੱਜ ਜਾਂਦੇ ਤੇ ਗੱਲ ਟਾਲ ਦਿੰਦੇ। ਇਸ ਤਰ੍ਹਾਂ ਦੇ ਕਲੇਸ਼ ਤੋਂ ਤੰਗ ਆ ਕੇ ਨਾ ਤੰਗ ਆਣ ਕੇ ਮਾਤਾ ਜੀ ਨੇ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਲੈ ਕੇ ਬੇਨਤੀ ਕੀਤੀ ਕਿ ਮਹਾਰਾਜ, ਇਸ ਖੂਹ ਦਾ ਪਾਣੀ ਖਾਰਾ ਹੋ ਜਾਵੇ, ਜਿਸ ਨਾਲ ਨਾ ਕੋਈ ਪਾਣੀ ਭਰਨ ਆਵੇ ਤੇ ਅਤੇ ਨਾ ਕੋਈ ਉਲਾਂਭੇ ਦਾ ਕੰਮ ਹੋਵੇ। ਮਾਤਾ ਜੀ ਦੀ ਬੇਨਤੀ ਪ੍ਰਵਾਨ ਹੋ ਗਈ ਅਤੇ ਖੂਹ ਦਾ ਪਾਣੀ ਖਾਰਾ ਹੋ ਗਿਆ। ਪਿਆਰੀ ਸਾਧ ਸੰਗਤ ਜੀ, ਇਸਤਰੀਆਂ ਪਾਣੀ ਭਰਨ ਤੋਂ ਹਟ ਗਈਆਂ। ਇੱਕ ਦਿਨ ਗੰਗਾ ਵਿੱਚ ਬੇੜੀ ਦੀ ਸੈਰ ਕਰਨ ਮਾਮੇ ਸਮੇਂ ਆਪ ਜੀ ਦੇ ਆਪ ਜੀ ਨੇ ਇੱਕ ਹੱਥ ਦਾ ਸੋਨੇ ਦਾ ਕੜਾ ਦਰਿਆ ਵਿੱਚ ਡਿੱਗ ਡਿੱਗ ਗਿਆ। ਜਦ ਘਰ ਆਏ ਤਾਂ ਮਾਤਾ ਜੀ ਨੇ ਪੁੱਛਿਆ ਕਿ ਲਾਲ ਜੀ, ਇਹ ਕੜਾ ਕਿੱਥੇ ਹੈ? ਆਪ ਦੇ ਹੱਥ ਵਿੱਚ ਸੀ ਨਾ ਕੜਾ, ਉਹ ਕਿੱਥੇ ਗਿਆ? ਤਦ ਆਪ ਜੀ ਨੇ ਕਿਹਾ, ਮਾਤਾ ਜੀ, ਇਹ ਦਰਿਆ ਵਿੱਚ ਡਿੱਗ ਕੇ ਗਵਾਚ ਗਿਆ। ਮਾਤਾ ਜੀ ਨੇ ਕਿਹਾ, ਚੱਲ ਦੱਸ ਕਿੱਥੇ ਡਿੱਗਿਆ? ਆਪ ਜੀ ਮਾਤਾ ਜੀ ਨੂੰ ਲੈ ਕੇ ਗੰਗਾ ਕਿਨਾਰੇ ਆ ਗਏ ਅਤੇ ਦੂਸਰੇ ਹੱਥ ਦਾ ਕੜਾ ਲਾਹ ਕੇ ਪਾਣੀ ਵਿੱਚ ਵਗਾਹ ਮਾਰਿਆ। ਕਹਿੰਦੇ, ਇੱਥੇ ਇੱਥੇ ਕੁ ਡਿੱਗਾ ਸੀ। ਆਪ ਜੀ ਦੀ ਇਹ ਲਾਪਰਵਾਹੀ ਵੇਖ ਕੇ ਮਾਤਾ ਜੀ ਆਪ ਜੀ ਨੂੰ ਲੈ ਕੇ ਘਰ ਆ ਗਏ। ਘਰ ਆਣ ਕੇ ਸਾਹਿਬਜ਼ਾਦੇ ਦੀ ਜੀ ਨੇ ਮਾਤਾ ਜੀ ਨੂੰ ਦੱਸਿਆ ਕਿ ਮਾਤਾ ਜੀ, ਇਹਨਾਂ ਹੱਥਾਂ ਨਾਲ ਹੀ ਜ਼ਾਲਮਾਂ ਦਾ ਨਾਸ਼ ਕਰਕੇ ਗਰੀਬਾਂ ਦੀ ਰੱਖਿਆ ਕਰਨੀ ਹੈ। ਇਹਨਾਂ ਨਾਲ ਹੀ ਅੰਮ੍ਰਿਤ ਤਿਆਰ ਕਰਕੇ ਸਾਹਸਹੀਨਾਂ ਵਿੱਚ ਸ਼ਕਤੀ ਭਰ ਕੇ ਖਾਲਸਾ ਸਾਜਣਾ ਹੈ।
ਜੇਕਰ ਇਹਨਾਂ ਹੱਥਾਂ ਨੂੰ ਮਾਇਆ ਤੇ ਮਾਇਆ ਦੇ ਕੜਿਆਂ ਨੇ ਜਕੜ ਲਿਆ ਨਾ, ਤਾਂ ਫਿਰ ਇਹ ਕੰਮ ਜਿਹੜੇ ਅਕਾਲ ਪੁਰਖ ਨੇ ਕਰਨ ਸਾਨੂੰ ਆਗਿਆ ਦਿੱਤੀ ਹੈ, ਉਹ ਕਿਸ ਤਰ੍ਹਾਂ ਪੂਰੇ ਹੋਣਗੇ? ਜ਼ੁਲਮ ਨੂੰ ਦੂਰ ਕਰਨਾ ਵਾਸਤੇ ਇਹਨਾਂ ਹੱਥਾਂ ਨੂੰ ਲੋਹੇ ਵਾਂਗੂ ਸ਼ਕਤੀਸ਼ਾਲੀ ਮਜ਼ਬੂਤ ਕਰਨ ਵਾਸਤੇ ਲੋਹੇ ਦਾ ਕੜਾ ਪਹਿਨਣਾ ਜ਼ਰੂਰੀ ਹੈ। ਸੋ ਖਾਲਸਾ ਪੰਥ ਸਾਜ ਕੇ ਆਪ ਜੀ ਨੇ ਆਪਣੇ ਸਿੱਖਾਂ ਨੂੰ ਲੋਹੇ ਦਾ ਕੜਾ ਪਹਿਨਣ ਦਾ ਹੀ ਹੁਕਮ ਕੀਤਾ, ਜੋ ਜਗਤ ਪ੍ਰਸਿੱਧ ਹੈ। ਗੰਗਾ ਦੀ ਜਿਸ ਘਾਟ ਉੱਤੇ ਆਪ ਜੀ ਖੇਡਦੇ ਅਤੇ ਇਸ਼ਨਾਨ ਕਰਦੇ ਹੁੰਦੇ ਸਨ, ਉਸ ਦਾ ਨਾਮ ਗੋਬਿੰਦ ਘਾਟ ਪ੍ਰਸਿੱਧ ਹੈ। ਪਿਆਰੀ ਸਾਧ ਸੰਗਤ ਜੀ, ਪੰਡਿਤ ਸ਼ਿਵਦੱਤ ਰਾਮਚੰਦ ਜੀ ਦਾ ਅਨੰਨ ਭਗਤ ਸੀ। ਉਹ ਰੋਜ਼ ਹੀ ਸਵੇਰੇ ਗੰਗਾ ਕਿਨਾਰੇ ਬੈਠ ਕੇ ਪਾਠ ਪੂਜਾ ਕਰਦਾ ਅਤੇ ਰਾਮ ਮੂਰਤੀ ਧਿਆਨ ਵਿੱਚ ਬੈਠ ਕੇ ਕਈ ਕਈ ਘੰਟੇ ਸਮਾਧੀ ਲਾ ਕੇ ਬੈਠਾ ਰਹਿੰਦਾ ਸੀ, ਪਰ ਉਸ ਨੂੰ ਅਜੇ ਤੱਕ ਰਾਮ ਦਰਸ਼ਨ ਨਹੀਂ ਸਨ ਹੋਏ। ਲੋਕਾਂ ਪਾਸੋਂ ਸਾਹਿਬਜ਼ਾਦੇ ਦੀ ਸ਼ਕਤੀਸ਼ਾਲੀ ਕੌਤਕ ਦੀ ਮਹਿਮਾ ਸੁਣ ਕੇ ਇੱਕ ਦਿਨ ਪੰਡਤ ਨੇ ਮਨ ਵਿੱਚ ਕਿਹਾ ਕਿ ਜੇਕਰ ਉਹ ਪੂਰਨ ਅਵਤਾਰ ਹੈ ਤਾਂ ਮੈਨੂੰ ਸ੍ਰੀ ਰਾਮਚੰਦਰ ਜੀ ਦੇ ਰੂਪ ਵਿੱਚ ਦਰਸ਼ਨ ਦੇਣ, ਫਿਰ ਅੱਗੇ ਤੋਂ ਮੈਂ ਇਹਨਾਂ ਦੀ ਹੀ ਪੂਜਾ ਮਾਨਤਾ ਕਰਾਂਗਾ ਕਰਿਆ ਕਰਾਂਗਾ। ਜਦ ਪੰਡਤ ਜੀ ਨੇ ਮਨ ਵਿੱਚ ਇਹ ਧਾਰਨਾ ਧਾਰ ਲਈ ਤਾਂ ਕੁਝ ਦਿਨ ਉਪਰੰਤ ਜਦ ਉਹ ਆਪਣੇ ਨੇਮ ਅਨੁਸਾਰ ਸਮਾਧੀ ਲਾ ਕੇ ਬੈਠਾ ਹੋਇਆ ਸੀ ਤਾਂ ਅੰਤਰਜਾਮੀ ਗੁਰੂ ਜੀ ਬਾਲਕ ਨਾਲ ਬਾਲਕਾਂ ਨਾਲ ਖੇਡਦੇ ਹੋਏ ਪੰਡਤ ਸ਼ਿਵਦੱਤ ਦੇ ਮੋਹਰੇ ਖੜੇ ਹੋ ਗਏ ਆ ਕੇ। ਸਮਾਧੀ ਲੀਨ ਪੰਡਤ ਨੂੰ ਇਉਂ ਜਾਪਿਆ ਕਿ ਜਿਵੇਂ ਸ਼੍ਰੀ ਰਾਮਚੰਦਰ ਜੀ ਉਸ ਦੇ ਸਾਹਮਣੇ ਸਾਖਿਆਤ ਖੜੇ ਹਨ। ਇਹ ਅਨੁਭਵ ਕਰਕੇ ਉਸਨੇ ਝਟਪਟ ਹੀ ਅੱਖਾਂ ਖੋਲ੍ਹ ਕੇ ਵੇਖਿਆ ਤਾਂ ਉਸਦੇ ਸਾਹਮਣੇ ਸ਼੍ਰੀ ਗੁਰੂ ਗੋਬਿੰਦ ਸਿੰਘ ਗੋਬਿੰਦ ਰਾਏ ਜੀ ਖੜੇ ਸਨ, ਹੱਸ ਰਹੇ ਸਨ। ਇਹ ਵੇਖ ਕੇ ਪੰਡਤ ਨੇ ਆਪਣੇ ਮਨ ਦੀ ਭਾਵਨੀ ਵੇਖ ਕੇ ਸ਼ੀਘਰ ਹੀ ਉਸ ਉੱਠ ਕੇ ਅਤਿ ਸ਼ਰਧਾ ਸਹਿਤ ਆਪ ਜੀ ਨੂੰ ਨਮਸਕਾਰ ਕਰਕੇ ਆਪਣੇ ਪੂਜਿਆ ਆਪਣੇ ਪੂਜਿਆ ਮੰਨ ਲਿਆ। ਇਹ ਵਾਰ ਵਾਰਤਾ ਸਾਰੇ ਸ਼ਹਿਰ ਵਿੱਚ ਫੈਲ ਗਈ ਕਿ ਸ਼ਹਿਜ਼ਾਦਾ ਜੀ ਨੇ ਪੰਡਤ ਸ਼ਿਵਦੱਤ ਨੂੰ ਰਾਮ ਰੂਪ ਹੋ ਕੇ ਦਰਸ਼ਨ ਦਿੱਤੇ ਅਤੇ ਉਹ ਆਪ ਜੀ ਦਾ ਅਨੰਨ ਭਗਤ ਬਣ ਗਏ।
ਸੋ ਅੱਜ ਦੀ ਕਥਾ ਇੱਥੇ ਸਮਾਪਤੀ ਕਰਦੇ ਹਾਂ ਸਾਧ ਸੰਗਤ ਜੀ। ਕੱਲ੍ਹ ਰੂਪ ਰਾਜਾ ਫਤਿਹ ਚੰਦ, ਰਾਣੀ ਮੈਣੀ ਦੀ ਕਥਾ ਸੁਣਨੀ ਹੈ। ਸੋ ਆਪ ਜੀ ਨੇ ਇਤਿਹਾਸ ਦਾ ਸਤਿਕਾਰ ਕਰਦੇ ਹੋਏ ਆਪ ਜੀ ਨੇ ਇਸ ਕਥਾ ਨੂੰ ਬੜੇ ਪ੍ਰੇਮ ਨਾਲ ਸੁਣਨਾ, ਪਿਆਰੀ ਸਾਧ ਸੰਗਤ ਜੀ। ਸੋ ਆਪ ਸਬਸਕ੍ਰਾਈਬ ਜ਼ਰੂਰ ਕਰਨਾ, ਜਿਨ੍ਹਾਂ ਨੇ ਨਹੀਂ ਕੀਤਾ ਜ਼ਰੂਰ ਕਰਿਓ ਪਿਆਰਿਓ ਭੈਣੋ, ਭਰਾਓ, ਵੀਰੋ ਤੇ ਬਜ਼ੁਰਗੋ। ਸਬਸਕ੍ਰਾਈਬ ਕਰਕੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਇੱਥੇ ਕੋਈ ਪੈਸਾ ਨਹੀਂ ਲੱਗਦਾ ਪਿਆਰੀ ਸਾਧ ਸੰਗਤ, ਇੱਥੇ ਸਿਰਫ ਆਪ ਦਾ ਪਿਆਰ ਹੈ। ਸਬਸਕ੍ਰਾਈਬ ਤੋਂ ਬਟਨ ਦਬਾ ਦਿਓ, ਲਾਈਕ ਸ਼ੇਅਰ ਤੇ ਦਬਾ ਦਿਓ, ਕੋਈ ਪੈਸਾ ਨਹੀਂ ਲੱਗਦਾ। ਇਹ ਆਪ ਜੀ ਨਾਲ ਇਸ ਤਰ੍ਹਾਂ ਕਰਨਾ ਸਾਡੇ ਹੌਸਲੇ ਬੁਲੰਦ ਹੁੰਦੇ ਹਨ ਕਿ ਸਾਡੀ ਸੰਗਤ ਸਾਡੇ ਨਾਲ ਪਿਆਰ ਕਰਦੀ ਹੈ। ਇਸ ਕਰਕੇ ਇਹ ਕਾਰਜ ਆਪ ਕਰਿਆ ਕਰੋ। ਅਸੀਂ ਆਪ ਜੀ ਵਾਸਤੇ ਇਤਿਹਾਸ ਗੁਰੂ ਸਾਹਿਬਾਂ ਦੇ ਨਵੇਂ ਨਵੇਂ ਇਤਿਹਾਸ ਲੈ ਕੇ ਆਪ ਜੀ ਪਾਸ ਪਹੁੰਚਦੇ ਹਾਂ। ਸੋ ਆਪ ਸਤਿਕਾਰ ਸਹਿਤ ਇਸ ਨੂੰ ਸਰਵਣ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।